ਗੰਗਾ ਗਏ ਫੁੱਲ ਕਹਿੰਦੇ ਮੁੜਦੇ ਨਹੀਂ, ਹਨਾ? ਐਂ ਕਿਵੇਂ ਨਹੀਂ ਮੁੜਦੇ? ਗੰਗਾ ਗਏ ਫੁੱਲ ਪੰਜਾਬ 'ਚ ਮੁੜਨ ਲਾ ਦਿਆਂਗੇ। ਇੱਕ ਘੁਟਾਲਾ ਹੋਇਆ ਸੀ, ਬਾਗਬਾਨੀ ਘੁਟਾਲਾ ਕਹਿੰਦੇ ਆ ਉਹਨੂੰ, ਮੋਹਾਲੀ ਜਾਂਚ ਚੱਲ ਰਹੀ ਆ ਉਹਦੀ, ਤੇ ਉਹਦੇ ਵਿੱਚ ਜਿੰਨੇ ਵੀ ਬੰਦੇ ਨੇ ਉਹਨਾਂ ਨੇ ਜੋ ਵੀ ਕੀਤਾ ਘਪਲਾ ਜਿੰਨੇ ਜਿੰਨੇ ਪੈਸਿਆਂ ਦਾ, ਜਦੋਂ ਉਹ ਜ਼ਮਾਨਤ ਲੈਣ ਜਾਂਦੇ ਨੇ ਅਸੀਂ ਲਿਖ ਦਿੰਦੇ ਆ ਜੀ ਇੰਨੇ ਪੈਸੇ ਦੇਣੇ ਨੇ ਸਰਕਾਰ ਦੇ, ਮੂਹਰੋਂ ਜੱਜ ਕਹਿੰਦਾ ਪਹਿਲਾਂ ਜਮ੍ਹਾਂ ਕਰਾ ਕੇ ਆ ਫੇਰ ਜ਼ਮਾਨਤ ਕਰਾਂਗੇ। ਅਠੱਤੀ ਕਰੋੜ ਬਾਰਾਂ ਲੱਖ ਤਾਂ ਮੁੜਿਆ ਆ, ਬਾਈ ਕਰੋੜ ਹਜੇ ਆਉਣੇ ਪੰਦਰਾਂ ਦਿਨਾਂ ਚ ਆ ਜਾਊਗਾ, ਯਾਨੀ ਕਿ ਸੱਠ ਕਰੋੜ ਰੁਪਈਆ ਕਰਪਸ਼ਨ ਵਾਲਾ ਖਜ਼ਾਨੇ ਚ ਮੁੜਿਆ ਆ। ਇਹਨਾਂ ਨੂੰ ਦੱਸ ਦਿਆ ਕਰੋ ਕਿ ਪੈਸੇ ਐਂ ਆਉਂਦੇ ਨੇ, ਬਿਜਲੀ ਦੇ ਬਿੱਲ ਐਂ ਫ੍ਰੀ ਹੁੰਦੇ ਨੇ, ਪੜ੍ਹਾਈਆਂ ਤੇ ਸਕੂਲ ਤੇ ਹਸਪਤਾਲ ਐਂ ਬਣਦੇ ਨੇ। ਐਮ ਐਲ ਏ ਦੀਆਂ ਪੈਨਸ਼ਨਾਂ ਸੱਤ ਸੱਤ ਸੀ ਕੱਟਤੀਆਂ, ਇੱਕ ਇੱਕ ਲੈਣੀ ਹੈ ਲੈ ਲਓ, ਨਹੀਂ ਜਾਓ ਸਤਿ ਸ੍ਰੀ ਅਕਾਲ, ਠੀਕ ਹੈ ਨਾ? ਉਹ ਉਹ ਵੇਲੇ ਕਰਤੇ। ਸੋ ਇਸ ਕਰਕੇ ਸਾਡਾ ਤਾਂ ਇੱਕੋ ਹੀ ਮਕਸਦ ਹੈ, ਪੰਜਾਬ ਹੱਸਦਾ ਖੇਡਦਾ ਰੰਗਲਾ ਪੰਜਾਬ, ਤੇ ਉਸ ਪੰਜਾਬ ਬਣਾਉਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ ਹੈ, ਤੁਹਾਨੂੰ ਸਰਕਾਰ ਦਾ ਸਹਿਯੋਗ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਇੱਕ ਹੋਰ ਬਹੁਤ ਵੱਡਾ ਨੌਕਰੀਆਂ ਦੇਣ ਦਾ ਇੱਕ ਸਵੈ ਰੋਜ਼ਗਾਰ ਦਾ ਇੱਕ ਤਰੀਕਾ ਕੱਢਿਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਨੌਜਵਾਨ ਸਿਰਫ ਨੌਕਰੀਆਂ ਮੰਗਣ ਵਾਲੇ ਬਣਨ, ਅਸੀਂ ਚਾਹੁੰਦੇ ਹਾਂ ਨੌਕਰੀਆਂ ਵੰਡਣ ਵਾਲੇ ਬਣਨ, ਉਹਨਾਂ ਦੇ ਕਾਰੋਬਾਰ ਸ਼ੁਰੂ ਕਰਾਈਏ। ਉਹ ਉਸ ਸਿਲਸਿਲੇ 'ਚ ਅਸੀਂ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਧਿਆਨ ਨਾਲ ਸੁਣਿਓ, ਪਿੰਡਾਂ ਦੇ ਵਿੱਚ ਪਹਿਲਾਂ ਬੱਸਾਂ ਆਉਂਦੀਆਂ ਹੁੰਦੀਆਂ ਸੀ, ਹੁਣ ਬੱਸਾਂ ਆਉਂਦੀਆਂ ਪਿੰਡਾਂ 'ਚ? ਕੋਈ ਬੱਸ ਨਹੀਂ ਆਉਂਦੀ ਪਿੰਡ 'ਚ। ਪਹਿਲਾਂ ਆਪਾਂ ਚਾਹ ਰੋਟੀ ਵੀ ਪਿੰਡਾਂ 'ਚ ਬੱਸ ਦੇ ਟਾਈਮ ਤੇ ਹੁੰਦਾ ਸੀ ਵੀ ਬਾਰਾਂ ਵਾਲੀ ਦਾ ਹਾਰਨ ਵੱਜ ਗਿਆ ਚਾਹ ਧਰ ਲਓ, ਤਿੰਨ ਵਾਲੀ ਆ ਗਈ ਭਾਈ ਖੇਤ ਜਾ ਆਓ। ਇਸ ਤਰ੍ਹਾਂ ਬੱਸ ਦੇ ਹਾਰਨ ਨਾਲ ਸਾਡਾ ਕਾਰੋਬਾਰ ਜੁੜਿਆ ਹੁੰਦਾ ਸੀ। ਸਾਰੀਆਂ ਕਰਤੀਆਂ ਬੰਦ, ਲੈ ਕੇ ਖੋਹ ਕੇ ਆਹ ਫਿਰਦੀਆਂ ਨੇ ਆਦਮਬੋ ਆਦਮਬੋ ਕਰਦੀਆਂ ਇਹਨਾਂ ਵਾਲੀਆਂ। ਉਹ ਤਾਂ ਚਲੋ ਉਹਨਾਂ ਨਾਲ ਹਿਸਾਬ ਤਾਂ ਕਰਾਂਗੇ, ਚੱਲ ਰਿਹਾ ਹਿਸਾਬ। ਹੁਣ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਆਫਰ ਕਰਾਂਗੇ ਬਹੁਤ ਸ਼ਾਨਦਾਰ ਬੱਸਾਂ, ਤੀਹ ਤੋਂ ਪੈਂਤੀ ਸੀਟ ਵਾਲੀਆਂ ਬੱਸਾਂ ਪਿੰਡਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਪਿੰਡਾਂ ਦੇ ਰੂਟ ਲਾ ਕੇ ਸ਼ਹਿਰ ਨੂੰ, ਸ਼ਹਿਰੋਂ ਪਿੰਡ ਨੂੰ ਚੌਸਰ ਹੋਊਗੀ। ਸਵੇਰੇ ਜਾਊ, ਦੁਪਹਿਰ ਤੋਂ ਪਹਿਲਾਂ ਆਊ, ਦੁਪਹਿਰ ਤੋਂ ਬਾਅਦ ਜਾਊ, ਸ਼ਾਮ ਨੂੰ ਆਊ। ਚੌਸਰ ਕਹਿੰਦੇ ਆ। ਸੁਖਬੀਰ ਬਾਦਲ ਨੂੰ ਪੁੱਛ ਲੈ ਚੌਸਰ ਕੀ ਹੁੰਦੀ ਹੈ, ਉਹ ਕਹਿੰਦਾ ਮੈਂ ਤਾਂ ਕਦੇ ਪੜ੍ਹਿਆ ਨਹੀਂ, ਮੈਨੂੰ ਨਹੀਂ ਪਤਾ ਚੌਸਰ ਕੀ ਹੁੰਦੀ ਹੈ। ਨਾ ਤੀਹਰ ਪਤਾ ਆਪ ਨੂੰ ਵੀ ਤੀਹਰ ਕੀ ਹੁੰਦੀ ਹੈ, ਚਲ ਦੂਹਰ ਵੀ ਨਹੀਂ ਪਤਾ ਵੀ ਦੂਹਰ ਕੀ ਹੁੰਦੀ ਹੈ, ਜਿਹੜੀ ਤਵੀਆਂ ਨਾਲ ਕਰਦੇ ਹਾਂ ਆਪਾਂ ਜ਼ਮੀਨ ਨੂੰ। ਸੋ ਇਹਨਾਂ ਨੂੰ ਨਹੀਂ ਪਤਾ ਜੀ, ਜ਼ਮੀਨ ਨਾਲ ਜੁੜੇ ਹੀ ਨਹੀਂ ਹੋਏ ਇਹ। ਅਸੀਂ ਦੇਖ ਲਓ ਬਾਰਾਂ ਹਜ਼ਾਰ ਪਿੰਡ ਨੇ, ਇਹਦਾ ਮਤਲਬ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਬੱਸਾਂ ਸਰਕਾਰ ਸਪਾਂਸਰ ਕਰੂਗੀ। ਚਾਰ ਚਾਰ ਮੁੰਡੇ, ਪੰਜ ਪੰਜ ਮੁੰਡੇ ਰਲ ਕੇ ਬੱਸ ਅਸੀਂ ਉਹਨਾਂ ਨੂੰ ਦੇਵਾਂਗੇ। ਕੋਈ ਇੰਟਰਸਟ ਨਹੀਂ ਲੈਂਦੇ। ਜਦੋਂ ਤੁਹਾਡੇ ਕੋਲੇ ਕਮਾਈ ਹੋ ਗਈ, ਪੈਸੇ ਮੋੜ ਦਿਓ, ਬੱਸਾਂ ਤੁਹਾਡੀਆਂ, ਬੱਸਾਂ ਚਲਾਓ। ਇਹਦੇ ਨਾਲ ਕੱਲਾ ਇਹਦੇ ਨਾਲ ਕੱਲਾ ਦਸ ਹਜ਼ਾਰ ਦਸ ਹਜ਼ਾਰ ਦੇ ਨੇੜੇ ਤੇੜੇ, ਬਾਰਾਂ ਹਜ਼ਾਰ ਦੇ ਨੇੜੇ ਤੇੜੇ ਮੁੰਡਿਆਂ ਨੂੰ ਕੰਮ ਨਹੀਂ ਮਿਲੂਗਾ। ਦੋ ਦੋ ਤਿੰਨ ਤਿੰਨ ਡਰਾਈਵਰ, ਕੰਡਕਟਰ, ਫਿਰ ਮਿਸਤਰੀਆਂ ਦੀਆਂ ਦੁਕਾਨਾਂ, ਫਿਰ ਸਪੇਅਰ ਪਾਰਟ ਵਾਲੇ, ਫਿਰ ਡੀਜ਼ਲ ਕਿੰਨਾ ਜਿਹੜਾ ਉਹ ਉਹ ਲੱਗੂਗਾ, ਸਰਕਾਰ ਨੂੰ ਰੈਵਨਿਊ ਆਊਗਾ। ਇੱਕ ਚੀਜ਼ ਨਾਲ ਬਹੁਤ ਚੀਜ਼ਾਂ ਜੁੜ ਜਾਂਦੀਆਂ ਨੇ। ਇਹ ਚੀਜ਼ਾਂ ਸਾਨੂੰ ਤਾਂ ਆਉਂਦੀਆਂ ਨੇ ਕਿਉਂਕਿ ਸਾਡਾ ਜਿਹੜਾ ਪ੍ਰਧਾਨ ਹੈ ਉਹ ਇਨਕਮ ਟੈਕਸ ਦਾ ਕਮਿਸ਼ਨਰ ਰਿਹਾ, ਉਹਨੂੰ ਪਤਾ ਹੈ ਪੈਸਾ ਕਿੱਥੋਂ ਲੈ ਕੇ ਆਉਣਾ ਹੈ ਤੇ ਕਿੱਥੇ ਲਾਉਣਾ ਹੈ। ਸੋ ਇਸ ਕਰਕੇ ਆ ਜਿਹੜੀ ਗੱਲ ਕਰਦੇ ਆ ਕਿ ਕਰਜ਼ਾ ਲੈ ਲਿਆ, ਕਿੱਥੋਂ ਕਰਜ਼ਾ ਲੈ ਲਿਆ? ਅਸੀਂ ਤਾਂ ਉਹਨਾਂ ਵਾਲੇ ਕਰਜ਼ੇ ਮੋੜੀ ਜਾਂਦੇ ਆ, ਅਸੀਂ ਤਾਂ ਉਹਨਾਂ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ। ਜਿਹੜਾ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਕਹਿੰਦੇ ਨੇ, ਕੱਲ ਨੂੰ ਜਵਾਬ ਦੇ ਦੇਣਾ ਸੀ ਗਵਰਨਰ ਨੂੰ। ਉਹਨੇ ਕਿਹਾ ਕਿ ਕਿੱਥੇ ਪੈਸੇ ਖਰਚੇ ਆ। ਹਾਲਾਂਕਿ ਉਹਨੇ ਪਹਿਲਾਂ ਵਾਲਿਆਂ ਤੋਂ ਨਹੀਂ ਪੁੱਛਿਆ ਕਿ ਇੱਕ ਇੱਕ ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲਿਆ, ਡੇਢ ਡੇਢ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਵੀ ਕਿੱਥੋਂ ਲਿਆਂਦਾ ਤੇ ਕਿੱਥੇ ਖਰਚਿਆ। ਪਹਿਲਾਂ ਵਾਲੇ ਨੂੰ ਨਹੀਂ ਪੁੱਛਿਆ, ਸਾਨੂੰ ਪੁੱਛਿਆ। ਸਾਡੇ ਕੋਲੇ ਜਵਾਬ ਹੈਗਾ। ਕੱਲ ਨੂੰ ਪੰਜਾਹ ਹਜ਼ਾਰ ਕਰੋੜ ਦਾ ਹਿਸਾਬ ਦੇ ਦਾਂਗੇ ਕਿ ਇੰਨਾ ਅਸੀਂ ਜਿਹੜਾ ਪਨ ਬੱਸਾਂ ਤੇ ਬੱਸਾਂ ਤੇ ਕਰਜ਼ਾ ਸੀ ਜਿਹੜਾ ਉਹ ਲਾਇਆ, ਇੰਨਾ ਅਸੀਂ ਫਲਾਨੇ ਸੈਕਟਰ ਨੂੰ ਲਾਇਆ, ਇੰਨਾ ਅਸੀਂ ਵਿਆਜ ਮੋੜਿਆ ਪੁਰਾਣੇ ਕਰਜ਼ਿਆਂ ਦਾ। ਸਾਡੇ ਕੋਲ ਰੁਪਈਏ ਰੁਪਈਏ ਦਾ ਹਿਸਾਬ ਪਿਆ। ਪੈਸਾ ਖਾਣਾ ਸਾਡੀ ਫਿਤਰਤ ਨਹੀਂ ਹੈਗੀ। ਪੈਸੇ ਨਾਲ ਕੋਈ ਢਿੱਡ ਨਹੀਂ ਭਰਦੇ, ਨਾ ਹੀ ਕੋਈ ਨਾਲ ਲੈ ਜਾਣਾ ਕਿਸੇ ਨੇ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ, ਕੁਝ ਨਹੀਂ ਨਾਲ ਲੈ ਕੇ ਜਾਣਾ। ਹਾਂ, ਜੇ ਪੰਜਾਬ ਵਾਸਤੇ ਕੋਈ ਕੰਮ ਕਰ ਜਾਂਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਕੋਈ ਬੰਦੇ ਆਏ ਸੀ ਯਾਰ ਪੰਜਾਬ ਵਾਸਤੇ ਕੰਮ ਕੀਤਾ ਉਹਨਾਂ ਨੇ, ਉਦੋਂ ਕਿਤੇ ਮੁੱਢ ਵੱਜ ਗਿਆ, ਉਦੋਂ ਕਿਤੇ ਪੰਜਾਬ ਦਾ ਮੁੱਢ ਵੱਜ ਗਿਆ ਤਾਂ ਪੰਜਾਬ ਵੱਡਾ ਹੋ ਜਾਊਗਾ। ਜਿਹੜੇ ਆ ਦਰਖਤ ਦੇਖਦੇ ਆਪਾਂ, ਆਪਾਂ ਥੋੜੀ ਲਾਏ ਨੇ, ਜਿਨ੍ਹਾਂ ਦੀ ਛਾਂ 'ਚ ਬਹਿੰਦੇ ਆ ਜਾਂ ਜਿਨ੍ਹਾਂ ਤੋਂ ਆਪਾਂ ਫਲ ਲੈਂਦੇ ਹਾਂ, ਆਪਾਂ ਨਹੀਂ ਲਾਏ, ਆਪਣੇ ਦਾਦੇ ਨੇ ਜਾਂ ਆਪਣੇ ਪੜਦਾਦੇ ਨੇ ਲਾਏ ਹੋਣੇ, ਉਦੋਂ ਲਾ ਕੇ ਗਏ, ਫਲ ਹੁਣ ਲੈ ਰਹੇ ਆ। ਇਸੇ ਤਰ੍ਹਾਂ ਜਿਹੜਾ ਅੱਜ ਬੀਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਦਾ ਉਹਦੀ ਛਾਂ ਮਾਣਨਗੀਆਂ। ਜੇ ਵਧੀਆ ਫਲਦਾਰ ਤੇ ਜਿਹੜਾ ਛਾਂਦਾਰ ਬੂਟੇ ਤੇ ਦਰਖਤ ਲਾ ਦਾਂਗੇ ਤਾਂ ਪੰਜਾਬ 'ਚ ਛਾਂ ਹੋ ਜਾਊਗੀ ਤੇ ਆਉਣ ਵਾਲੀਆਂ ਪੀੜ੍ਹੀਆਂ ਮਿੱਠੇ ਫਲ ਖਾ ਲੈਣਗੀਆਂ। ਜੇ ਇਹਨਾਂ ਵਾਂਗੂ ਜ਼ਹਿਰਾਂ ਹੀ ਵੰਡਣੀਆਂ ਨੇ, ਕੋਈ ਚਿੱਟੇ ਦਾ ਵਪਾਰੀ, ਕੋਈ ਕਿਤੋਂ ਕੋਈ ਕਿਤੋਂ, ਹੁਣ ਸਾਰੇ ਦੇਖ ਲਓ ਇਕੱਠੇ ਹੋ ਜਾਂਦੇ ਆਪਸ 'ਚ। ਉਹ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਸੀ ਅੱਜ ਕਿਹੜੀ ਪਾਰਟੀ 'ਚ ਆ। ਕੋਈ ਕਿਸੇ ਦੇ ਹੱਕ 'ਚ ਬਿਆਨ ਦੇ ਦਿੰਦਾ, ਕੋਈ ਕਿਸੇ ਦੇ ਹੱਕ 'ਚ। ਫਿਰ ਉਹ ਪੀਏ ਕਹਿੰਦਾ ਸਰ ਆਪਾਂ ਤਾਂ ਉਹਦੇ ਵਿਰੁੱਧ ਆ, ਉਹ ਕਹਿੰਦਾ ਅੱਛਾ ਅੱਛਾ, ਫਿਰ ਆਪਾਂ ਵਾਪਸ ਲੈ ਲੈਂਦੇ ਹਾਂ ਬਿਆਨ। ਇਹ ਆਪਸ 'ਚ ਤਾਂ ਰਲੇ ਹੋਏ ਨੇ ਸਾਰੇ, ਇੱਕ ਦੂਜੇ ਦੇ ਘਰੇ ਡਿਨਰ ਕਰਦੇ ਨੇ। ਸੋ ਇਹਨਾਂ ਤੇ ਕੋਈ ਯਕੀਨ ਨਹੀਂ ਕਰਨਾ। ਹਾਂ, ਜਿੰਨਾ ਯਕੀਨ ਤੁਸੀਂ ਸਾਡੇ ਤੇ ਕਰ ਰਹੇ ਹੋ, ਉਸ ਗੱਲ ਤੇ ਅਸੀਂ ਪਹਿਰਾ ਦੇਵਾਂਗੇ। ਮੈਂ ਤਾਂ ਦਿਨ ਰਾਤ ਅਰਦਾਸ ਕਰਦਾ, ਪ੍ਰਮਾਤਮਾ ਮੈਥੋਂ ਕਿਸੇ ਇਹੋ ਜਿਹੀ ਫਾਈਲ ਤੇ ਸਾਈਨ ਨਾ ਕਰਵਾ ਲਈ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬੁਝਦਾ ਹੋਵੇ। ਮੈਥੋਂ ਇਹੋ ਜਿਹੀ ਫਾਈਲ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਘਰ 'ਚ ਚਿਰਾਗ ਰੌਸ਼ਨ ਹੁੰਦਾ ਹੋਵੇ, ਕਿਸੇ ਘਰ 'ਚ ਗਿੱਧਾ ਭੰਗੜਾ ਪੈਂਦਾ ਹੋਵੇ, ਕੋਈ ਨੌਕਰੀ ਮਿਲਦੀ ਹੋਵੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਆਹ ਫਰਕ ਹੈ, ਇਹਨੂੰ ਕੰਮ ਕਹਿੰਦੇ ਆ। ਤੇ ਇਹ ਇੱਕ ਆ ਜਿਹੜੇ ਬਣੇ ਆ ਘੜੰਮ ਚੌਧਰੀ, ਤੜਕੇ ਹੀ ਉੱਠ ਕੇ ਕੋਈ ਨਾ ਕੋਈ ਐਂ ਵੀ ਨਹੀਂ ਪਤਾ ਕਰਦੇ ਉਹ ਗੱਲ ਸੱਚੀ ਆ ਜਾਂ ਝੂਠੀ ਆ, ਚੱਕ ਦਿਓ, ਭਗਵੰਤ ਮਾਨ ਦੇ ਵਿਰੁੱਧ ਹੈ, ਚੱਲਣ ਦਿਓ। ਕੋਈ ਗੱਲ ਹੈ ਯਾਰ? ਉਹਨਾਂ ਨੂੰ ਬਸ ਇਹੀ ਇੱਕ ਚਿੰਤਾ ਖਾਈ ਜਾਂਦੀ ਹੈ ਵੀ ਆਮ ਘਰਾਂ ਦੇ ਮੁੰਡੇ ਕਿਉਂ ਆ ਗਏ, ਇਹ ਕੁਰਸੀਆਂ ਤਾਂ ਸਾਡੇ ਵਾਸਤੇ ਬਣੀਆਂ ਸੀ, ਅਸੀਂ ਆਪਸ 'ਚ ਬਦਲਾ ਲੈਂਦੇ ਸੀ ਵੀ ਮੈਂ ਥੋੜ੍ਹਾ ਜਿਹਾ ਬਹਿ ਕੇ ਥੱਕ ਗਿਆ, ਮੈਂ ਥੋੜ੍ਹਾ ਜਿਹਾ ਪੈਸਾ ਪੂਸਾ ਜਿੰਨਾ ਕਮਾਇਆ ਉਹ ਦੁਬਈ ਦੁਬਈ ਕਨੀ ਕਰ ਲਾਂ ਤੇ ਤੂੰ ਬਹਿ ਜਾ ਓਨਾ ਚਿਰ। ਉਹ ਬਹਿ ਜਾਂਦਾ ਸੀ, ਉਹ ਕਹਿੰਦਾ ਹੁਣ ਮੈਂ ਥੱਕ ਗਿਆ, ਮੈਂ ਜਾਇਆ ਮੈਂ ਦੁਬਈ, ਉਹ ਤੂੰ ਕਿੱਥੇ ਜੇ ਜਾ ਕੇ ਆਇਆ, ਨਾਲੇ ਦੱਸਦੇ ਸੀ, ਕਹਿੰਦਾ ਉੱਥੇ ਜਾ ਕੇ ਜ਼ਿਆਦਾ ਬਣ ਜਾਂਦੇ ਨੇ। ਉਹ ਐਂ ਆਪਸ 'ਚ ਕੁਰਸੀਆਂ ਵੀ ਵੰਡੀਆਂ ਹੋਈਆਂ ਸੀ, ਆਪਸ 'ਚ ਖਾਤੇ ਵੀ ਸਾਂਝੇ ਹੀ ਸੀ। ਉਹ ਹੁਣ ਕੁਰਸੀਆਂ ਵੀ ਚਲੀਆਂ ਗਈਆਂ, ਖਾਤੇ ਵੀ ਜਿਹੜੇ ਨੇ ਉਹ ਸੀਲ ਹੋ ਗਏ, ਤੇ ਹੁਣ ਫਿਰ ਉਹ ਉਹਨਾਂ ਨੂੰ ਇਹੀ ਦੁੱਖ ਹੈ ਵੀ ਬਦਨਾਮ ਕਿਵੇਂ ਕਰੀਏ। ਕੋਈ ਵੀ ਗੱਲ ਕਰ ਦਿੰਦੇ ਆ, ਕੋਈ ਵੀ ਗੱਲ। ਸੋ ਇਹਨਾਂ ਦੀ ਪਰਵਾਹ ਨਾ ਕਰਿਓ। ਉਹ ਕੱਲ੍ਹ ਮੈਂ ਤਾਂ ਦੇਖਿਆ ਸੁਖਬੀਰ ਬਾਦਲ, ਉਹ ਜਵਾਕਾਂ ਜਿਹੀ ਵਾਲੀ ਸਕੂਟਰੀ ਜਿਹੀ ਤੇ ਫਿਰਦਾ ਸੀ, ਮਤਲਬ ਹੱਲੇ ਪਏ ਨੇ, ਚੌਂਦੀ ਲੱਗੀ ਪਈ ਹੈ ਇਹਨਾਂ ਨੂੰ ਵੀ ਕਰੀਏ ਤਾਂ ਕੀ ਕਰੀਏ, ਹੈ ਨਾ। ਤੇ ਕੋਈ ਕੁਛ ਵੀ ਕਹਿ ਦਿੰਦੇ ਨੇ, ਉਹ ਨਾ ਕੁਛ ਪਤਾ ਕਰਦੇ ਨੇ ਕਿ ਗੱਲ 'ਚ ਕੋਈ ਤੱਤ ਹੈ ਜਾਂ ਨਾ, ਠੀਕ ਹੈ ਨਾ। ਉਹ ਐਂ ਫਿਰਦੇ ਨੇ ਇੱਕ ਦੂਜੇ ਦੇ ਵਿੱਚ ਵੱਜਦੇ। ਉਹ ਜਿਵੇਂ ਜੇ ਜਿਹੜੀਆਂ ਕੀੜੀਆਂ ਦਾ, ਕਾਲੀਆਂ ਕੀੜੀਆਂ ਦਾ ਭੌਣ ਹੁੰਦਾ ਨਾ ਜਿਹੜਾ, ਉਹਦੇ 'ਚ ਨਾ ਜੇ ਆਪਾਂ ਊਈਂ ਵਿੱਚ ਦੀ ਲੰਘ ਜਾਈਏ, ਕੀੜੀਆਂ 'ਚੋਂ ਹੀ ਤਰਥੱਲੀ ਜਿਹੀ ਮੱਚ ਜਾਂਦੀ ਹੈ, ਇੱਕ ਦੂਜੇ ਦੇ ਵਿੱਚ ਵੱਜ- ਵੱਜਣ ਲੱਗ ਜਾਂਦੀਆਂ ਨੇ। ਉਹ ਲੋਕ ਕਿਤੇ ਇਹਨਾਂ ਦੀਆਂ ਇਹਨਾਂ ਦੇ ਤਖਤਾਂ ਦੇ ਉੱਤੋਂ ਦੀ ਲੰਘ ਗਏ, ਇਹਨਾਂ 'ਚ ਹੁਣ ਤਰਥੱਲੀ ਜਿਹੀ ਮੱਚੀ ਪਈ ਐ ਜੇ, ਹੈਨਾ। ਵੀ ਇਹ ਤਾਂ ਲੋਕਾਂ ਨੂੰ ਇਹ ਤੋਂ ਪਹਿਲਾਂ ਪੰਜਾਹ ਸਾਲ ਕੋਈ ਕੋਈ ਰਾਹ ਵੀ ਹੈ ਨਹੀਂ ਸੀ ਲੋਕਾਂ ਕੋਲੇ, ਹੁਣ ਰਾਹ ਮਿਲ ਗਿਆ ਨਵਾਂ। ਤੇ ਇੱਕ ਗੱਲ ਦੀ ਤੁਹਾਨੂੰ ਗਰੰਟੀ ਦਿੰਨੇ ਆ, ਕੰਮ ਹੋ ਸਕਦਾ ਕੋਈ ਲੇਟ ਹੋ ਜੇ, ਜੇ ਤੁਹਾਨੂੰ ਇਹੋ ਜਿਹੀ ਸੜਕ ਦੇ ਦਈਏ ਵੀ ਸੜਕ ਬਣਾਉਣੀ ਹੈ, ਬਾਅਦ ਚ ਪਤਾ ਲੱਗੇ ਸੜਕ 'ਚ ਤਾਂ ਟੋਏ ਬਹੁਤ ਨੇ, ਪਹਿਲਾਂ ਤਾਂ ਆਪਾਂ ਟੋਏ ਭਰਾਂਗੇ ਲੈਵਲ ਕਰਕੇ, ਫਿਰ ਉਹ ਤੋਂ ਬਾਅਦ ਸੜਕ ਬਣਾਵਾਂਗੇ। ਕਈ ਕੰਮਾਂ ਨੂੰ ਟਾਈਮ ਲੱਗ ਸਕਦਾ ਹੈ, ਪਰ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ। ਇਸ ਗੱਲ ਦੀ ਮੈਂ ਬਤੌਰ ਮੁੱਖ ਮੰਤਰੀ ਗਰੰਟੀ ਦਿੰਨਾ, ਪੰਜਾਬ ਦੇ ਸਵਾ ਤਿੰਨ ਕਰੋੜ ਸਾਢੇ ਤਿੰਨ ਕਰੋੜ ਲੋਕਾਂ ਨੂੰ ਇਹ ਗਰੰਟੀ ਦਿੰਨਾ ਕਿ ਪੰਜਾਬ ਦੇ ਹੱਕਾਂ ਲਈ ਕਦੇ ਵੀ ਗਰਦਨ ਨਹੀਂ ਝੁਕਾਉਣੀ ਅਸੀਂ।
ਉਹ ਹੋਰ ਹੋਣਗੇ ਜਿਹੜੇ ਪੰਜਾਬ ਦੇ ਹੱਕਾਂ ਨੂੰ ਵੇਚਦੇ ਰਹੇ ਨੇ, ਸਾਈਨ ਕਰਦੇ ਰਹੇ ਨੇ, ਉਹਨਾਂ ਨੂੰ ਉਹਨਾਂ ਨੂੰ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਸੀ। ਆਪਣੇ ਵੱਲੋਂ ਤਾਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਉਹ ਤਾਂ ਨੀਵੀਆਂ ਵੀ ਪਾ ਲੈਂਦੇ, ਉਹਨਾਂ ਦਾ ਸਰ ਜਾਂਦਾ, ਪਰ ਮੈਨੂੰ ਪਤਾ ਹੈ ਪੜਾਸ ਹੈ, ਇਹ ਪੜਾਸ ਹੈ, ਕੱਢ ਲੋ ਕੱਢ ਲੋ, ਪੜਾਸ ਹੈ, ਕੋਈ ਗੱਲ ਨਹੀਂ। ਖਾਸ ਤੌਰ ਤੇ ਜਦੋਂ ਜਦੋਂ ਕੇਜਰੀਵਾਲ ਸਾਹਿਬ ਮਾਲਵੇ ਵਾਲੇ ਪਾਸੇ ਆਉਂਦੇ ਆ, ਇਹਨਾਂ ਦਾ ਵੀ ਮੂੰਹ ਤੇ ਨਾ ਪੂਰਾ ਨੂਰ ਹੁੰਦਾ। ਮਾਲਵਾ ਮੈਂ ਜਾ ਰਹੇ ਆ ਨਾ? ਮੈਂ ਹਾਂਜੀ ਮਾਲਵੇ ਜਾ ਰਹੇ ਆ। ਸੋ ਮਾਲਵਾ ਵਾਲੇ ਜਿਹੜੇ ਨੇ ਹਿੱਕ ਥਾਪੜ ਕੇ ਕਹਿੰਦੇ ਆ, ਜਿੱਧਰ ਹੈਗੇ ਆ ਤਾਂ ਹੈਗੇ ਆ, ਬਸ ਅਸੀਂ ਕੋਈ ਉਹ ਨਹੀਂ ਕਹਿੰਦੇ। ਇਸ ਵਾਰ ਤਾਂ ਦੁਆਬੇ ਤੇ ਮਾਝੇ ਨੇ ਵੀ ਬੜਾ ਸਾਥ ਦਿੱਤਾ ਹੋਇਆ। ਇਸ ਵਾਰ ਤਾਂ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਉਹ ਨਾਲ ਹੈ ਔਰ ਅੱਜ ਤੱਕ ਨਾਲ ਖੜਾ। ਜਲੰਧਰ ਵਾਲੀ ਬਾਈ ਇਲੈਕਸ਼ਨ ਤੋਂ ਪਤਾ ਲੱਗ ਗਿਆ ਕਿ ਤੁਸੀਂ ਕਿੰਨਾ ਪਿਆਰ ਕਰ ਰਹੇ ਹੋ। ਸੋ ਹਜੇ ਇਲੈਕਸ਼ਨਾਂ ਬਾਅਦ ਚ ਨੇ, ਉਹ ਬਾਅਦ ਚ ਦੇਖਾਂਗੇ, ਪਤਾ ਨਹੀਂ ਕੀ ਹੋਊ ਉਦੋਂ। ਪਰ ਅੱਜ ਤੁਹਾਨੂੰ ਇਹ ਦੱਸਣ ਆਇਆ ਕਿ ਅਸੀਂ ਗਰੰਟੀਆਂ ਪੂਰੀਆਂ, ਉਹ ਗਰੰਟੀਆਂ ਵੀ ਪੂਰੀਆਂ ਕਰ ਰਹੇ ਹਾਂ ਜਿਹੜੀਆਂ ਲਿਖੀਆਂ ਹੀ ਨਹੀਂ ਸੀ।